ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਵੀ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਚਲੋ ਵਧੀਆ, ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ। ਥੋੜਾ ਵੋਟਾਂ ਦਾ ਕਰਕੇ ਤਾਂ ਹੁਣ ਹੈ ਥੋੜਾ ਮੰਦਾ, ਹਾਂਜੀ, ਬਾਕੀ ਸਹੀ ਚੱਲ ਰਿਹਾ ਜੀ।
ਮੰਦਾ ਹੋਇਆ ਹੋਣਾ। ਸਹੀ ਗੱਲ ਆ। ਹਾਂਜੀ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ, ਮੇਰਾ ਨਾਮ ਗਾਜੂ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ ਜੀ, ਤੇ ਨੇੜੇ ਮੇਰੇ ਪੈ ਜਾਂਦਾ ਭਗਤਾ ਭਾਈ ਕਾ, ਜਿਵੇਂ ਭਾਈ ਰੂਪਾ ਹੋ ਗਿਆ, ਇੱਧਰ ਕਲਿਆਣ ਨਥਾਣਾ ਹੋ ਗਿਆ, ਇੱਧਰ ਸੇਲਪੁਰਾ ਹੋ ਗਿਆ, ਫੋਲ ਹੋ ਗਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਠੀਕ ਹੈ ਜੀ। ਜ਼ਿਲ੍ਹਾ ਬਠਿੰਡਾ ਜੀ। ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ ਹੈ, ਮੇਰਾ ਮੋਬਾਈਲ ਨੰਬਰ ਹੈਗਾ ਜੀ 99151 51748, ਤੇ ਸਾਹਿਲ ਦਾ ਨੰਬਰ ਹੈਗਾ 99154 33763, ਉਹ ਬੇਟੇ ਦਾ ਨੰਬਰ ਹੈ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ,
ਇਹ ਬਾਈ ਜੀ ਤੀਜਾ ਸੂਆ, ਇਹ ਰਾਤ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ? ਰਾਤ ਸੂਈ ਆ।
ਹਾਂਜੀ ਹਾਂਜੀ, ਜੇਰ ਜੇਰ ਹੈ ਜੀ, ਆਪਣੇ ਪਿੰਡੋਂ ਹੀ ਲਈ ਆ ਜੀ।
ਜੇਰ ਪੈ ਗਈ
ਮੈਂ ਰਾਤ ਇਹਦਾ ਸੌਦਾ ਕਰ ਲਿਆ ਸੀਗਾ, ਅੱਜ ਆਪਾਂ ਸੁਬਾਹ ਉੱਥੇ ਪਾਸ ਕਰਕੇ ਚੋ ਕੇ ਇਹਦਾ ਬੋਲਾ ਬੂਲਾ ਕੱਢ ਕੇ ਫੇਰ ਲੈ ਕੇ ਆਏ ਆ ਜੀ।
ਪਿੰਡ। ਠੀਕ ਹੈ ਬਾਈ, ਬੱਚਾ ਕੀ ਦੇਤਾ ਜੀ?
ਹਾਂਜੀ ਹਾਂਜੀ, ਬੱਚਾ ਬੱਚਾ ਦੇਤਾ ਜੀ ਇਹਨੇ।
ਬੱਚਾ ਦੇਤਾ।
ਹਾਂਜੀ ਹਾਂਜੀ, ਹਾਂਜੀ, ਉਹ ਤਾਂ ਤੁਹਾਨੂੰ ਵੀ ਦਿਸ ਰਹੀ ਹੈ।
ਪੰਜਾਬ ਵਾਲੀ ਆ ਨਾ ਜਰਸੀ?
ਹੁਣ ਮੇਰਾ ਕੱਦ ਦੇਖ ਲਓ ਕਿੱਡਾ, ਤੇ ਮੇਰੇ ਨਾਲ ਖੜੀ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗੂ ਵੀ ਇੱਕ HF ਗਾਂ ਸਮਝ ਲਓ, ਐ ਸਮਝ ਲਓ ਤੁਸੀਂ।
ਸਹੀ ਗੱਲ ਆ ਬਾਈ, ਸਹੀ ਗੱਲ ਆ। HF ਜਿੰਨਾ ਬਈ ਕੱਦ ਆ, ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਆ।
ਹਾਂਜੀ, ਆ ਦੇਖੋ। ਹਾਂਜੀ, ਬਾਕੀ ਆਪਾਂ ਕੋਈ ਇਹਨੂੰ ਏਖੜ ਉਖੜ ਨਹੀਂ ਲਾਇਆ, ਜਮਾਂ ਤੜਕੇ ਸਾਫ਼ ਕਰਕੇ ਉਦੋਂ ਬਾਅਦ ਮੂਡ ਬਣਾ ਲਿਆ ਵੀ ਚਲੋ ਆਪਾਂ ਉਹ ਕਰ ਲਈਏ, ਵੀ ਵੀਡੀਓ ਬਣਾ ਲਈਏ।
ਠੀਕ ਆ।
ਆ ਦੇਖੋ, ਬਹੁਤ ਜ਼ਿਆਦਾ ਹੈ ਜੀ।
ਲੈ ਪੋਲ ਪਾਲ ਬਹੁਤ ਪਈ ਆ ਹਨਾ, ਸਾਰੀਆਂ ਬਲਟਨਾਂ ਗੱਡੂ ਸ਼ਾਮ ਤੱਕ, ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੇ ਟਾਈਮ ਵੀ ਜਿਹੜਾ 11 ਕੁ ਵਜੇ ਦਾ ਹੀ ਆ।
ਹਾਂਜੀ ਹਾਂਜੀ, ਸਾਫ਼ ਕਰੀ ਵੀ ਸੁਬਾਹ
ਹਾਂ ਬਈ 11 ਵੱਜ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ, ਕੱਲਾ ਕੱਲਾ ਥਣ ਮੁੱਠੀ ਵਾਲਾ।
ਬਾਕੀ ਆ ਦੇਖੋ ਚੋਣ ਚਾਣ ਦੀ ਪੂਰੀ ਵਧੀਆ।
ਲੈ ਚੈੱਕ ਕਰੋ, ਲੈ ਕਿਆ ਪਤਾ ਚੂਣ ਬੜਾ ਚੰਗਾ ਹਨਾ ਜੀ, ਠੰਡੀ ਸੀਲ ਆ, ਲੈ ਕਹਿੰਦੀ ਕਰਮ ਵਾਲੀ ਕੁਛ ਨਹੀਂ, ਚਵਾਈ ਚੁਈ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ,
ਕਿਆ ਬਾਤ ਆ, ਲੈ ਚਵਾਈ ਬੜੀ ਚੰਗੀ ਆ ਬਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਕਮਾਲ ਆ, ਚਾਰੇ ਥਣ ਨਿਕਲਵੇਂ ਤੇ ਚਵਾਈ ਇਹਦੀ ਹੋਈ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬੋਲਾ ਜੀ ਇਹਦਾ। ਹਾਂਜੀ,
ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਖੋਲ ਲਓ ਜੀ, ਤੋੜ ਕੇ ਦਿਖਾ ਦਿਓ। ਪੰਜਾਬ ਵਾਲੀ ਜਰਸੀ ਮੰਗ ਚੰਗੀ ਆ, ਮਿਲਦੀ ਘੱਟ ਆ, ਫੁੱਲ ਕੱਦ ਆ, ਨਾੜਾਂ ਨੂੜਾਂ ਲੇਵੇ ਤੇ ਬਹੁਤ ਆ, ਨੇੜ ਤੋਂ ਵੀ ਚੈੱਕ ਕਰਵਾਵਾਂਗੇ ਬਈ। ਕਿੰਨਾ ਕੁ ਬੋਲਾ ਫਿਰ ਜੀ?
ਦੇਖੋ ਜੀ, ਬੋਲਾ ਤਾਂ ਆਪਾਂ ਤੜਕੇ ਨਾ ਚੋਇਆ ਇਹਦੇ ਥੱਲੋਂ 5 ਕਿਲੋ ਬੱਚਾ ਰਜਾ ਕੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
5 ਲੀਟਰ ਬੋਲਾ ਬਾਈ ਨੇ ਸੁਬਾਹ ਕੱਢਿਆ ਬਈ, ਬੱਚਾ ਰਜਾਤ ਆ, ਚੰਗਾ ਬੋਲੇ ਤੋਂ ਸਟਾਰਟ ਹੋਈ ਆ, ਦੁੱਧ ਵੀ ਚੰਗਾ ਪਾ ਦੂਗੀ। ਖੈਰ ਬੈੜ ਚੰਗੀ ਆ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ। ਤੇ ਮੁੱਲ ਕੀ ਇਹਦਾ ਜਾਇਜ਼ ਆ ਜੀ?
ਜੈ ਜੈ ਜੀ। ਊਂ ਤਾਂ ਹੁਣ ਗਾਂ ਦਾ ਇਹੋ ਜਿਹੀ ਦਾ ਮੁੱਲ ਆ ਬਹੁਤ ਜ਼ਿਆਦਾ, ਤੁਹਾਨੂੰ ਵੀ ਪਤਾ ਹੀ ਆ, ਪਰ ਅੱਜ ਹੁਣ ਥੋੜਾ ਜਿਹਾ ਵੀ ਕਿਉਂ ਆਇਆ ਗਿਆ ਪਸ਼ੂ, ਚਲੋ ਆਪਾਂ ਵੇਚ ਦਈਏ ਤਾਂ ਉਹ ਵੀ ਬਿਹਤਰ ਹੀ ਹੁੰਦਾ ਕਿਉਂਕਿ ਅਸੀਂ ਵਪਾਰੀ ਬੰਦੇ ਆ।
ਸਹੀ ਗੱਲ ਆ।
ਅਸੀਂ ਕਹੀਏ ਜੀ ਸਾਡੇ ਘਰੇ ਰੱਖੀ ਜਾਵਾਂ, ਕਿੰਨੀਆਂ ਕੁ ਰੱਖੀ ਜਾਵਾਂਗੇ, ਹਨਾ।
ਹਾਂਜੀ ਹਾਂਜੀ ਸਹੀ ਗੱਲ ਆ।
ਤੇ 75,000 ਰੁਪਏ ਦੀ ਦੇ ਦਿਆਂਗੇ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਬਸ ਇੰਨਾ ਵੀ ਆਏ ਬੰਦੇ ਦਾ ਮਾਣ ਕਰਾਂਗੇ, ਹੋਰ ਇਹ ਚ ਵੀ ਆਪਾਂ ਮੁੱਲ ਕਰ ਦਈਏ ਤਾਂ 85 90 ਕਰ ਦਈਏ, ਉਹਦਾ ਕੋਈ ਤੰਤ ਨਹੀਂ ਹੈਗਾ।
ਫੇਸ ਬੜਾ ਚੰਗਾ ਬਈ, ਫੇਸ ਦੇਖੋ, ਫੇਸ ਦੀ ਕੁਆਲਿਟੀ ਚੰਗੀ ਹੈ, ਛੋਟਾ ਛੋਟਾ ਕੰਨ, ਬਰੀਡ ਫੁੱਲ ਆ, ਕਲਰ ਬਹੁਤ ਚੰਗਾ, ਚਮਕ ਚੰਗੀ ਆ ਤੇ ਨਾੜਾਂ ਦੇਖੋ।
ਬਾਕੀ ਸਮੀ ਪਲੀ ਵੀ ਆ ਜੀ।
ਵੱਡੀ ਵੇਨ ਦੇਖੋ ਬਈ ਦੁੱਧ ਵਾਲੀ, ਕਿਆ ਬਾਤ ਆ ਲੈ। ਨਾੜਾਂ ਨੂੜਾਂ ਫੁੱਲ ਚੰਗੀਆਂ ਬਈ ਲੇਵੇ ਤੇ, ਕਮਾਲ ਦਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ, ਸਮੀ ਪਲੀ ਫੁੱਲ ਆ, ਸਹੀ ਗੱਲ ਆ।
ਬਾਕੀ ਡਾਕਟਰ ਸਾਹਿਬ ਟੁੱਟਵਾਂ ਜਿਹਾ ਜਿਵੇਂ ਹੁੰਦਾ ਨਾ ਵੀ ਟੁੱਟਵਾਂ ਜਿਹਾ ਲੇਵਾ ਨਹੀਂ ਹੈਗਾ ਵੀ ਝੋਲ ਜਿਹੀ ਮਾਰਦਾ ਜਿਵੇਂ ਵੱਡੀ ਗਾਂ।
ਸਹੀ ਗੱਲ ਆ।
ਝੋਲ ਜਿਹੀ ਮਾਰਨ ਵਾਲਾ ਲੇਵਾ ਨਹੀਂ ਹੈਗਾ, ਪੂਰਾ ਫਿੱਟ ਫਿੱਟ ਲੇਵਾ।
ਨਾੜਾਂ ਨੂੜਾਂ ਬਈ ਫੁੱਲ ਆ, ਕਿਆ ਬਾਤ ਆ। ਤੇ ਮੁੱਲ ਜਾਇਜ਼ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਢਿੱਲਾਂ ਦੇਖੋ ਲੈ।
ਆ ਦੇਖੋ। ਕੋਈ ਕਿਸੇ ਪਾਸੇ ਵੀ ਐ ਲਮਕਣਾ ਨਹੀਂ ਲੇਵਾ ਕਿਸੇ ਵੀ ਤਰ੍ਹਾਂ ਦਾ, ਇਹ ਪੂਰਾ ਜਸਿਆ ਵਾਲਾ ਲੇਵਾ ਜੀ।
ਸਹੀ ਗੱਲ ਆ। ਢਿੱਲ ਬਹੁਤ ਪਈ ਆ ਨਾ।
ਫਿੱਟ ਫੁੱਟ ਪੂਰਾ ਲੇਵਾ।
ਸਾਰੀਆਂ ਬਲ ਢਿੱਲਾਂ ਕੱਢੂ, ਸ਼ਾਮ ਤੱਕ ਅਡਰ ਸੋਹਣਾ ਤਿਆਰ ਕਰ ਲੈਣਾ। ਤੇ ਕਿਸੇ ਵੀਰ ਦੇ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।